ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਰਾਤ ਦੇ 8 ਵੱਜ ਚੁੱਕੇ ਨੇ ਤੇ ਹਜੇ ਤੱਕ ਬੂੰਦਾਬਾਂਦੀ ਹੋ ਰਹੀ ਹੈ ਜੀ। ਅੱਜ ਆਲਮੋਸਟ ਸਾਰੇ ਕਿਤੇ ਮੀਂਹ ਪੈ ਚੁੱਕਿਆ ਜੀ। ਤਾਂ ਬਹੁਤ ਸਾਰੇ ਸਵਾਲ ਆਏ ਤੇ ਉਹਨਾਂ ਸਵਾਲਾਂ ਦਾ ਜਵਾਬ ਦਿੰਦਾ ਜੀ। ਇੱਕ ਤਾਂ ਪਹਿਲਾ ਸਵਾਲ ਕਹਿੰਦੇ ਮੀਂਹ ਪੈ ਗਿਆ ਜੀ, ਸਪਰੇਅ ਦਾ ਅਸਰ ਹੋਊਗਾ ਜਾਂ ਨਹੀਂ ਹੋਊਗਾ? ਵੀਰੇ, ਇੱਥੇ ਦੋ ਤਰ੍ਹਾਂ ਦੇ ਟੈਕਨੀਕਲ ਹੁੰਦੇ ਆ, ਇੱਕ ਤਾਂ ਹੁੰਦੀਆਂ ਕੰਟੈਕਟ ਦਵਾਈਆਂ, ਇੱਕ ਹੁੰਦੀਆਂ ਸਿਸਟਮੈਟਿਕ, ਠੀਕ ਹੈ। ਜਿਹੜੀਆਂ ਤਾਂ ਹੁੰਦੀਆਂ ਵੀਰੇ ਕੰਟੈਕਟ ਦਵਾਈਆਂ, ਚਾਹੇ ਉਹ ਫੰਗੀਸਾਈਡ ਆ ਚਾਹੇ ਇਨਸੈਕਟੀਸਾਈਡ ਆ, ਮੈਂ ਉੱਤੇ ਲਿਸਟ ਪਾ ਦੂੰਗਾ, ਨਾਂ ਪਾ ਦੂੰਗਾ, ਸਿਸਟਮੈਟਿਕ ਅੱਡ ਪਾ ਦੂੰ, ਮੋਟੀਆਂ ਮੋਟੀਆਂ ਜਿਹੀਆਂ ਦੱਸ ਦਿੰਦਾ ਤੁਹਾਨੂੰ। ਜਿਵੇਂ ਐਮੀ ਸਟਾਰ ਆ ਵੀਰੇ, ਉਹ ਫੰਗੀਸਾਈਡ ਸਿਸਟਮੈਟਿਕ ਹੈ। ਤੇ ਕੰਟੈਕਟ ਜਿਹੜੇ ਫੰਗੀਸਾਈਡ ਹੋ ਗਏ, ਜਿਵੇਂ ਮੈਨਕੋਜੇਬ ਹੋ ਗਿਆ, ਠੀਕ ਹੈ, ਹੋਰ ਬਹੁਤ ਨੇ, ਮੈਂ ਇੱਥੇ ਲਿਸਟ ਪਾ ਦਿੰਦਾ, ਠੀਕ ਹੈ। ਤਾਂ ਜ਼ਿਆਦਾ ਲੰਮੀ ਨਹੀਂ ਖਿੱਚਦਾ, ਨਾਰਮਲ ਜਿਹੀ ਦੱਸ ਦਿੰਦਾ ਤੁਹਾਨੂੰ। ਜਿਹੜੇ ਕੰਟੈਕਟ ਨੇ ਵੀਰੇ, ਉਹ ਘੱਟੋ ਘੱਟ ਆਪਾਂ ਨੂੰ 7-8 ਘੰਟੇ ਲੈ ਜਾਂਦੇ ਨੇ। 7-8 ਘੰਟਿਆਂ ਤੋਂ ਪਹਿਲਾਂ ਰੇਨ ਮੀਂਹ ਪੈ ਜਾਂਦਾ ਤਾਂ ਉਹਦਾ ਅਸਰ ਵੀਰੇ ਖਤਮ ਹੋ ਜਾਂਦਾ, ਤੁਹਾਡਾ ਰਿਜ਼ਲਟ ਹੈ ਜਿਹੜਾ 20% ਹੀ ਮਿਲਦਾ ਦਵਾਈ ਦਾ। ਜਿਹੜੀਆਂ ਸਿਸਟਮੈਟਿਕ ਦਵਾਈਆਂ ਨੇ, ਠੀਕ ਹੈ, ਉਹ ਜੇ 2 ਘੰਟੇ ਵੀ ਲੰਘ ਗਏ ਤਾਂ ਸਮਝ ਲਓ ਪਾਰ ਆ ਬੇੜਾ, ਠੀਕ ਹੈ। 2 ਘੰਟੇ ਲੰਘ ਜਾਂਦੇ ਆ ਤਾਂ ਤੁਹਾਡੇ ਕੋਲੇ 80% ਦਵਾਈ ਅਸਰ ਕਰਦੀ ਹੈ, 20% ਹੀ ਨੁਕਸਾਨ ਹੁੰਦਾ। ਤੇ ਬਾਕੀ ਮੌਸਮ ਜੇ ਬੱਦਲਵਾਈ ਹੋਵੇ ਤਾਂ ਅਸਰ ਹੈ ਜਿਹੜਾ ਸਟੋਮੈਟਾ ਛੇਤੀ ਖੁੱਲ੍ਹਦਾ, ਠੀਕ ਹੈ। ਜੇ ਤੁਸੀਂ ਜਮਾਂ ਸਿਖਰ ਦੁਪਹਿਰੇ ਕਰਦੇ ਹੋ ਤਾਂ ਉਹ 5 ਘੰਟੇ ਵੀ ਲੈ ਜਾਂਦੀ ਹੈ, 4 ਘੰਟੇ ਵੀ ਲੈ ਜਾਂਦੀ ਹੈ। ਇਹਨੂੰ rain fasting time ਕਹਿ ਦਿੰਦੇ ਨੇ ਇੰਗਲਿਸ਼ ਦੇ ਵਿੱਚ। ਹਰੇਕ ਦਵਾਈ ਦੇ ਉੱਤੇ ਲਿਖਿਆ ਹੁੰਦਾ ਵੀ ਇੰਨਾ ਟਾਈਮ ਆ, ਇੰਨਾ ਨਹੀਂ ਹੈਗਾ। ਬਾਕੀ ਹੁਣ ਵੀਰੇ ਫੰਗਸ ਹੈ ਜਿਹੜੀ ਉਹ ਆਉਣੀ ਆ, ਸੁੰਡੀ ਆਲਮੋਸਟ ਮਰ ਚੁੱਕੀ ਆ, ਹੁਣ ਜਿਹੜੀ ਫੰਗਸ ਆਉਣੀ ਆ, ਫੰਗਸ ਦਾ ਅਟੈਕ ਹੋਣਾ। ਡੱਡੂ ਬੋਲੀ ਜਾਂਦੇ ਪਿੱਛੇ ਬਈ ਇੱਥੇ ਤਾਂ ਬਹੁਤ ਮੀਂਹ ਪਿਆ ਸ਼ਾਹਕੋਟ ਏਰੀਏ ਦੇ ਵਿੱਚ, ਠੀਕ ਹੈ। ਹੁਣ ਮੈਂ ਹੈਗਾ ਐਟ ਏ ਟਾਈਮ, ਤੁਸੀਂ ਮੈਨੂੰ ਕਮੈਂਟ ਜ਼ਰੂਰ ਕਰਿਓ ਵੀ ਤੁਹਾਡੇ ਏਰੀਏ ਦੇ ਵਿੱਚ ਮੀਂਹ ਪਿਆ ਤੇ ਕਿੰਨਾ ਕੁ ਪਿਆ, ਠੀਕ ਹੈ। ਕਿਹੜੀ ਸਪਰੇਅ ਕਰੀ ਸੀ ਉਹ ਵੀ ਮੈਨੂੰ ਦੱਸ ਦਿਓ ਤੇ ਕਦੋਂ ਕਰੀ। ਹੁਣ ਵੀਰੇ ਫੰਗਸ ਦਾ ਅਟੈਕ ਬਹੁਤ ਹੋਣਾ, ਤਾਂ ਇੱਕ ਫੰਗੀਸਾਈਡ ਜਿਨ੍ਹਾਂ ਨੇ ਨਹੀਂ ਕੀਤਾ ਉਹ ਕਰ ਦਿਓ ਵੀਰੇ ਵਧੀਆ ਜਿਹਾ, ਚਾਹੇ ਜਿਨ੍ਹਾਂ ਦਾ ਝੋਨਾ ਗੱਭੇ 'ਤੇ ਆ ਉਹ ਐਮੀ ਸਟਾਰ ਕਰ ਦੇਣ, ਚਾਹੇ ਕਸਟੋਡੀਆ ਕਰ ਦੇਣ। ਜਿਨ੍ਹਾਂ ਦਾ ਝੋਨਾ ਨਿੱਸਰ ਗਿਆ ਉਹ ਗਲੀਲੀਓ ਜਾਂ ਨਟੀਵੋ ਵੀਰੇ ਕਰ ਸਕਦੇ ਹੋ, ਠੀਕ ਹੈ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜਿਹੜੇ ਫੇਸਬੁੱਕ 'ਤੇ ਨੇ ਫੋਲੋ ਕਰ ਲਿਓ। ਇਹੀ ਦੱਸਣਾ ਸੀ ਜਿਹੜੇ ਕਮੈਂਟ ਆਏ। ਫੰਗਸ ਦਾ ਅਟੈਕ ਵੱਧ ਜਾਣਾ ਹੁਣ, ਸੁੰਡੀ ਹੈ ਜਿਹੜੀ ਉਹ ਪੱਤਾ ਲਪੇਟ ਆਲਮੋਸਟ ਮਰ ਗਈ ਹੋਣੀ, ਠੀਕ ਆ, ਮੀਂਹ ਜਿੱਥੇ ਬਹੁਤ ਤੇਜ਼ ਪਿਆ ਤੇ ਫੰਗਸ ਹੈ ਉੱਥੇ ਵਧੂਗੀ, ਫੰਗਸ ਉੱਥੇ ਵਧੂਗੀ ਵੀਰੇ, ਫੰਗੀਸਾਈਡ ਦਾ ਅਟੈਕ ਉੱਥੇ ਜ਼ਿਆਦਾ ਹੋਊ ਜਿੱਥੇ ਆਪਾਂ ਯੂਰੀਆ ਜ਼ਿਆਦਾ ਪਾਈ ਗਏ ਜਾਂ ਜ਼ਿਆਦਾ ਪਾਣੀ ਭਰ ਭਰ ਕੇ ਰੱਖਿਆ। ਤੇਲੇ ਵਾਲੀ ਦਵਾਈ ਵੀਰੇ ਹੁਣ ਟੈਂਪਰੇਚਰ ਜੇ ਡਾਊਨ ਹੁੰਦਾ, 28 ਤੋਂ ਥੱਲੇ ਆਉਂਦਾ ਤਾਂ ਹੁਣ ਲੋੜ ਪੈ ਸਕਦੀ ਆ ਆਉਣ ਵਾਲੇ 10 ਕੁ ਦਿਨਾਂ ਤੱਕ। ਤਾਂ ਹੁਣੀ ਤੇਲੇ ਵਾਲੀ ਜਿਹੜੀ ਦਵਾਈ ਪਾਈ ਜਾਂਦੇ ਨੇ, ਹੁਣੀ ਪਹਿਲਾਂ ਹੀ ਪਾਤੀ 10-15 ਦਿਨ, ਉਹਦਾ ਕੋਈ ਫਾਇਦਾ ਨਹੀਂ ਵੀਰੇ। ਹੁਣ ਤੇਲੇ ਵਾਲੀ ਵੀਰੇ ਪਾਓ ਤੇ ਵਧੀਆ ਦਵਾਈ ਟੌਪ ਦੀ ਪਾਓ ਤੇਲੇ ਵਾਲੀ, ਸਸਤੀ ਦਵਾਈ ਨਾ ਪਾਓ ਤੇਲੇ ਵਾਲੀ।
ਤੇਲੇ ਵਾਲੀ ਪਾਓ ਟੌਪ ਦੀ, ਠੀਕ ਹੈ। ਫੰਗੀਸਾਈਡ ਹੁਣ ਟੌਪ ਦਾ ਕਰੋ। ਪਹਿਲਾਂ ਜਿਹੜਾ ਟਾਈਮ ਸੀ ਉਹ ਸਸਤੇ ਨਾਲ ਸਰ ਜਾਣਾ ਸੀ, ਹੁਣ ਟੌਪ ਦਾ ਕਰੋ ਵੀਰੇ, ਜੇ ਮੀਂਹ ਤੁਹਾਡੇ ਏਰੀਏ ਦੇ ਵਿੱਚ ਜ਼ਿਆਦਾ ਪਿਆ, ਠੀਕ ਹੈ। ਯਾਨੀ ਹੁਣ ਦੂਜੀ ਸਪਰੇਅ ਜਿਹੜੀ ਕਰੋਗੇ ਉਹ ਟੌਪ ਦੀ ਕਰਿਓ, ਸਸਤੀ ਨਾ ਕਰਿਓ, ਠੀਕ ਹੈ ਜੀ। Thank you so much.